ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਹੋਰ ਸਭ ਠੀਕ ਠਾਕ ਨੇ? ਅੱਜ ਵਲੌਗ ਦੀ ਸਟਾਰਟਿੰਗ ਆਪਾਂ ਗੁਰੂ ਘਰੋਂ ਕਰਦੇ ਆਂ। ਮੈਂ ਇੱਕ ਵਾਰੀ ਭੱਜ ਕੇ ਮੱਥਾ ਟੇਕ ਆਈਏ ਗੁਰੂ ਘਰ ਜਾ ਕੇ ਪਹਿਲਾਂ, ਫੇਰ ਵਲੌਗ ਦੀ ਕਰਦੇ ਆਂ ਸਟਾਰਟਿੰਗ। ਹੋਰ ਸੁਣਾਓ, ਸਭ ਠੀਕ ਠਾਕ ਜੇ? ਚਲੋ ਮਿਲਦੇ ਆਂ ਜੀ। ਅੱਜ ਆਉਣ ਲੱਗੇ ਪ੍ਰਾਹੁਣੇ ਮੈਡਮ ਨੂੰ ਲੈਣ। ਵੇਖੋ ਮੈਡਮ ਕਿੰਨੀ ਕੁ ਖੁਸ਼ ਹੁੰਦੀ ਪੇਕੇ ਜਾਣ ਲੱਗਾ। ਚਲੋ ਮਿਲਦੇ ਆਂ ਜੀ ਅੱਜ ਗੁਰੂ ਘਰ ਮੱਥਾ ਟੇਕ ਕੇ। ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰੀਂ। ਬਹੁਤ ਜ਼ਿਆਦਾ ਧੁੰਦ ਪਈ ਆ, ਦਿਖ ਨਹੀਂ ਕੱਖ ਨਹੀਂ ਡਿਆ ਅਗਲੇ ਬੰਨੇ, ਬਹੁਤ ਜ਼ਿਆਦਾ ਧੁੰਦ ਹੈ। ਕੈਮਰੇ 'ਚ ਸਗੋਂ ਦੂਰ ਤੱਕ ਦਿਖਣ ਡਿਆ ਵਾ, ਫੋਨ ਦੇ ਕੈਮਰੇ 'ਚ, ਉਦਾਂ ਸਗੋਂ ਘੱਟ ਦਿਖਣ ਡਿਆ ਵਾ। ਹੋਰ ਸੁਣਾਓ ਜਵਾਨੋ, ਠੀਕ ਠਾਕ ਜੀ? ਅੱਜ ਆਉਣ ਲੱਗੇ ਮੈਡਮ ਦੇ ਘਰ ਦੇ ਮੈਡਮ ਨੂੰ ਲੈਣ। ਮੈਂ ਵੀ ਥੋੜ੍ਹਾ ਜਿਹਾ ਸਮਾਨ ਲਿਆਂਦਾ ਉਹਨਾਂ ਵਾਸਤੇ, ਬਾਕੀ ਸਮਾਨ ਬਾਅਦ ਦੇ ਵਿੱਚ ਲਿਆਵਾਂਗੇ ਜਦੋਂ ਉਹ ਆਉਣਗੇ। ਲੇਟ ਹੀ ਬਹੁਤ ਜ਼ਿਆਦਾ ਹੋ ਗਏ ਤੇ। ਚਲੋ ਮਿਲਦੇ ਆਂ ਆਪਾਂ ਘਰੇ ਜਾ ਕੇ, ਪੁੱਛਦੇ ਆਂ ਮੈਡਮ ਨੂੰ ਵੀ ਕਦੋਂ ਆਉਣਾ ਪ੍ਰਾਹੁਣਿਆਂ ਨੇ। ਇੰਨੇ ਪ੍ਰਾਹੁਣੇ ਅਜੇ ਫਿਰ?
ਨਹੀਂ, ਅਜੇ ਨਹੀਂ ਆਏ।
ਕਿਉਂ? ਫੋਨ ਲਾ ਕੇ ਨਹੀਂ ਪੁੱਛਿਆ?
ਚੱਕਦੇ ਨਹੀਂ ਹੈਗੇ ਫੋਨ।
ਬੜੀ ਮਾੜੀ ਕਰਨ ਦੇ ਫਿਰ ਤੈਨੂੰ।
ਬਹੁਤ ਜ਼ਿਆਦਾ।
ਤੂੰ ਸਵੇਰ ਦੀ ਤਿਆਰ ਹੋ ਕੇ ਬੈਠੀ, ਉਹ ਲੈਣ ਨਹੀਂ ਆਉਂਦਾ, 1:30 ਵੱਜ ਗਿਆ। ਹੈਂ?
ਕਿਆ ਕਰਾਂ ਹੁਣ ਫਿਰ ਮੈਂ?
ਤੇਰੀ ਸੁਣਦਾ ਹੀ ਕੋਈ ਨਹੀਂ ਆ।
ਕੋਈ ਵੀ ਨਹੀਂ ਸੁਣਦਾ ਮੇਰੀ ਤਾਂ, ਮੇਰਾ ਘਰ ਵਾਲਾ ਨਹੀਂ ਸੁਣਦਾ।
ਘਰ ਵਾਲਾ ਨਹੀਂ ਸੁਣਦਾ? ਘਰ ਵਾਲਾ ਤੇ ਸੁਣਦਾ।
ਸਾਰਾ ਕੁਝ ਸੁਣਦਾ ਘਰ ਵਾਲਾ।
ਦੱਸੀਂ, ਸੁਣਦਾ ਤੇ ਨਹੀਂ ਘਰ ਵਾਲਾ?
ਸੁਣਦਾ ਏ, ਸਾਰੀਆਂ ਗੱਲਾਂ ਸੁਣਦਾ ਉਹਦੀਆਂ।
ਆਹੋ, ਤੇ ਫੇਰ?
ਤੁਹਾਨੂੰ ਉਹਨੇ ਮੇਕਅਪ ਲਿਆ ਕੇ ਦਿੱਤਾ ਏ।
ਹਾਂ, ਝੂਠ। ਸੂਟ।
ਦਿੱਤੇ ਆ।
ਚਾਚੀ ਝੂਠ ਹੀ ਬੋਲੀ ਜਾਂਦੀ ਆ ਬੜੇ।
ਹਾਂ।
ਇੰਨੀ ਫਿਕਰ ਕਰਦਾ ਏ ਤੇ ਤੁਸੀਂ ਹਜੇ ਆਂਹਦੇ ਫਿਕਰ ਨਹੀਂ ਕਰਦਾ।
ਤੇ ਜਿੱਦਣ ਚਾਚੂ ਕੁੱਟਦਾ ਨਾ, ਫਿਰ ਕੀ ਕਰਨੀ ਹੁੰਦੀ ਚਾਚੂ ਨੂੰ, ਮੈਂ ਨਹੀਂ ਬੁਲਾਉਣਾ।
ਦੱਸ।
ਕਿਹੇ ਦਿਨ?
ਫੇਰ?
ਮੈਨੂੰ ਫਿਰਦੀ ਆ, ਮੈਨੂੰ ਫਿਰਦੀ ਆ, ਪਰ ਮੈਨੂੰ ਅਸਰ ਨਹੀਂ ਹੁੰਦਾ। ਫਿਰਦੀ ਹੈਗੀ, ਅਸਰ ਨਹੀਂ ਹੁੰਦਾ ਪਰ।
ਚਲ ਆ ਜਾਣਗੇ ਪ੍ਰਾਹੁਣੇ, ਰੋਈਂ ਨਾ ਹੁਣ, ਚੰਗਾ।
ਲੱਗ ਗਿਆ ਟਾਈਮ ਇਹਨਾਂ ਨੂੰ। ਹੈਲੋ, क्या हाल है? क्या ਹਾਲ ਹੈ? क्या ਹਾਲ ਹੈ?
ਹਾਲ ਤਾਂ ਬਹੁਤ ਵਧੀਆ ਸਾਡੇ, ਤੂੰ ਦੱਸ।
ਹਾਏ ਮਾਮੇ, ਮੈਂ ਸਪੈਸ਼ਲ ਇਹਨਾਂ ਦੀ ਪਾਉਣੀ ਚਾਹੀਦੀ ਹੈ। ਨਹੀਂ, ਲੱਗ ਗਿਆ ਟਾਈਮ ਤੁਹਾਡਾ। ਰੁਕ, ਰੁਕ, ਲੱਗ ਗਿਆ ਟਾਈਮ। ਇੰਨੀ ਲੇਟ ਕਿਉਂ? ਹਾਂ? ਨਹੀਂ।
ਆ ਗਏ ਲੜਾਕੂ ਜਹਾਜ਼ ਸਾਰੇ। ਲੈ ਆਏ ਭਾਜੀ। ਇਹ ਜ਼ਿਆਦਾ ਹੀ ਲੜਦੇ ਕੋਈ 2400 ਘੰਟੇ ਹੀ।
ਤੂੰ ਲੜਦੀ ਤੇ ਤੂੰ ਲੜਦਾ ਵਿਚਾਰਾ ਭੋਲਾ।
ਆਹੋ, ਬਾਹਲਾ ਹੀ। ਤੂੰ ਤਾਂ ਨੀ ਲੜਦੀ ਹੋਣੀ ਕਿਸੇ ਨਾਲ? ਮੈਂ ਨਹੀਂ ਲੜਦੀ ਹੈਗੀ, ਉਹ ਲੜਦੇ ਆ ਬਹੁਤ।
ਤੇ ਨਾਰਾਜ਼ ਆ ਮੈਡਮ, ਚੱਲੀ ਪੇਕੇ। ਦੋ ਵਾਰੀ ਸਵੇਰ ਦਾ ਰੋ ਲਿਆ ਮੈਡਮ ਨੇ ਵੀ ਮੈਂ ਨਹੀਂ ਜਾਣਾ ਪੇਕੇ। ਹੁਣ ਫੇਰ ਨਾਰਾਜ਼ ਹੋ ਕੇ ਬੈਠੀ ਵਿਚਾਰੀ। ਨਹੀਂ ਜੀ ਲੱਗਦਾ ਜਾਣ ਨੂੰ? ਨਾ ਜਾ ਪੁੱਤ, ਕੋਈ ਗੱਲ ਨਹੀਂ ਹੈ। ਜੇ ਨਹੀਂ ਜੀ ਕਰਦਾ ਨਾ ਜਾ। ਰੋਣ ਕਿਉਂ ਡਈ ਆ? ਹੈਂ? ਦੱਸ। ਰੋਣੀ ਕਿਉਂ ਆ? ਦੱਸ। ਕੋਈ ਨੀ ਮੈਂ ਛੱਡ ਆਊਂ, ਨਹੀਂ ਤੇ ਸ਼ਾਮਾਂ ਨੂੰ ਛੱਡ ਆਊਂ ਤੈਨੂੰ। ਹੈਂ? ਕੀ? ਹਾਂ, ਚੱਲੀ ਆ? ਇੰਨੇ ਗੁੱਸੇ 'ਚ?
ਗੁੱਸੇ 'ਚ ਨਹੀਂ ਹੈਗੀ ਮੈਂ, ਹੁਣ ਮੈਂ ਤੁਹਾਡੇ ਨਾਲ ਬੋਲ ਪਈ ਨਾ, ਪਹਿਲਾਂ ਮੈਂ ਲੜੀ ਵੀ ਸੀ।
ਚੁੰਨੀ ਖਾ। ਹੋਰ?
ਜੀ ਲਾ ਲੂੰਗਾ?
ਜੀ ਲਾ ਲੂੰ ਮੈਂ ਤੇ, ਮੇਰਾ ਲੱਗ ਜੂ। ਤੂੰ ਦੱਸ, ਪ੍ਰੀਤ ਨੂੰ ਬੜੀ ਛੇਤੀ ਆ। ਪ੍ਰੀਤ, ਤੈਨੂੰ ਜ਼ਿਆਦਾ ਛੇਤੀ ਆ।
ਜੀ ਲਾ ਲੂੰਗਾ?
ਹਾਂ। ਮਾਮਾ ਤੇਰਾ ਆਂਹਦਾ 2 ਨੂੰ ਜਾਣਾ, ਮੈਂ ਕਿਹਾ 2 ਨੂੰ ਚੱਲ ਜਾਣਾ।
ਜਦੋਂ ਮਰਜ਼ੀ ਆ ਜਾਓ।
ਤੇ 3 ਨੂੰ ਵਾਪਸ ਆ ਜਾਣਾ। ਮਤਲਬ? ਉਹਨੇ ਜਾਣਾ ਨਾ, ਉਹਨੂੰ ਵੀ ਕੰਮ ਆ ਹਜੇ। ਮੈਂ ਕੋਈ ਨਹੀਂ, ਪੁੱਛ ਲਾਂਗੇ ਮੈਡਮ ਨੂੰ। ਚੱਲੇ ਜਾ, ਟਾਟਾ ਬਾਏ ਬਾਏ। ਹੁਣ ਜਾ ਕੇ ਵਲੌਗ ਬਣਾਉਣਾ ਈ ਉੱਥੇ, ਠੀਕ ਆ? ਚਲੋ। ਕਿੱਥੇ ਬਹਿਣਾ ਜੀ? ਬਾਏ। Bye bye.
Cover ਬਦਲ ਲਿਆ।
Okay, okay. ਪ੍ਰਾਹੁਣੇ ਦੇ ਗਏ ਲੱਡੂ। ਦੋ ਡੱਬੇ ਲੱਡੂਆਂ ਦੇ।